ਵੇ ਹੈਲੋ, ਵੇ ਉੱਠ ਖੜ ਵੇ, ਵੇ ਹੈਲੋ, ਵੇ ਮੇਰੇ ਨਾਟ ਗਿਆਰਾਂ ਟਰੈਕਟਰ ਆ, ਉੱਠ ਖੜ,
ਕੀ ਗੱਲ ਆ?
ਉੱਠ।
ਹਾਂ,
ਆਪਣੀ ਕਿਸਮਤ ਜਾਗਣ ਵਾਲੀ ਆ, ਤੂੰ ਸੁੱਤਾ ਪਿਆ।
ਕਿਸਮਤ ਜਾਗਣ ਵਾਲੀ ਆ?
ਹਾਂ, ਮੇਰੀ ਗੱਲ ਸੁਣ, ਰਾਤ ਮੈਨੂੰ ਸੁਪਨੇ 'ਚ ਨਾ
ਉਹ ਕਿਵੇਂ ਬੀਬੋ? ਹਾਂ,
ਬਾਬਾ ਦਿਖਾਈ ਦੇ ਕੇ ਗਿਆ ਪਿੱਪਲ ਵਾਲਾ।
ਅੱਛਾ, ਕੀ ਕਹਿੰਦਾ?
ਹਾਂ, ਕਹਿੰਦਾ ਤੁਹਾਡੀ ਕਿਸਮਤ ਜਾਗਣ ਵਾਲੀ ਆ।
ਉਹ ਕਿਵੇਂ?
ਉਹ ਮੈਨੂੰ ਕਹਿੰਦਾ ਬਾਬਾ, ਕਹਿੰਦਾ ਤੁਹਾਡੇ ਘਰੇ
ਹਾਂ,
ਸੋਨਾ ਚਾਂਦੀ ਇੰਨੇ ਪੈਸੇ ਇੰਨਾ ਰਿਪੋਰਟ ਦੱਬਿਆ ਹੋਇਆਗਾ, ਹਾਂ ਖਜ਼ਾਨਾ।
ਅੱਛਾ, ਹਾਂ, ਹਾਂ, ਖਜ਼ਾਨਾ। ਉਹ ਕਿੰਨੇ ਦੱਬਿਆ?
ਓਏ ਤੇਰੇ ਦਾਦੇ ਨੇ, ਦਾਦੇ ਪੜਦਾਦਿਆਂ ਨੇ।
ਓ ਜਾ ਬੀਬੋ, ਉਹ ਮੇਰੇ ਵੱਡੇ ਵਡੇਰਿਆਂ ਤੋਂ ਤਾਂ ਪਜਾਮਾ ਨਹੀਂ ਸਰਿਆ, ਤੂੰ ਖਜ਼ਾਨਾ ਕਹਿੰਦੀ ਆ।
ਹਾਂ,
ਸਾਰੀ ਉਮਰ ਉਹਨਾਂ ਨੇ ਧੋਤੀਆਂ ਚੋਂ ਕੱਢ ਲਿਆ। ਮੇਰੇ ਪੜਦਾਦੇ ਦੀ ਧੋਤੀ ਆ ਜਿਹੜੀ ਅੱਜ ਤੱਕ ਮੈਂ ਚਲਾਈ ਜਾਂਦਾ। ਸੌਣ ਦੇ ਮੈਨੂੰ।
ਲੋਕ ਚੰਦ ਤੇ ਜਾ ਪਹੁੰਚੇ ਨੇਗੇ, ਤੁਸੀਂ ਸੁੱਤੇ ਪਏ ਹੋ। ਆਪਾਂ ਹੁਣ ਗਰੀਬ ਹੀ ਰਹਿਣਾ। ਉੱਠੋ ਨਾ ਜੀ, ਐ ਨਾ ਕਰੋ, ਹਾੜੇ ਹਾੜੇ ਆਪਾਂ ਭਾਰੀਏ ਖਜ਼ਾਨਾ।
ਉਹ ਘੱਟ ਅਕਲ ਵਾਲੀਏ, ਭੈੜੀ ਬੂਥੀ ਵਾਲੀਏ ਜਨਾਨੀਏ, ਉਹ ਖਜ਼ਾਨਾ ਲੱਭਦੀ ਨੇ, ਤੂੰ ਆ ਘਰ ਵੀ ਗਵਾ ਲੈਣਾ, ਸਾਰਾ ਵਿਹੜਾ ਪਟਾ ਲੇਂਗੀ ਮੇਰੇ ਤੋਂ। ਸੌਣ ਦੇ।
ਅੱਛਾ ਮੇਰੀ ਗੱਲ ਸੁਣ, ਖੜ ਜਾ ਮੇਰੇ ਉਰੇ ਹੋ। ਇਹਦਾ ਮਤਲਬ ਵੀ ਪਿੱਪਲੀ ਵਾਲਾ ਬਾਬਾ ਝੂਠ ਬੋਲਦਾ ਨਹੀਂ ਫਿਰ?
ਓਏ ਬਾਬੇ ਬੂਬੇ ਊਂ ਹੀ ਹੁੰਦੇ ਆ, ਆ ਤੋਰੀ ਫੁਲਕੇ ਲਈ ਨਾ ਗਪੌੜ ਛੱਡੀ ਜਾਂਦੇ ਹੁੰਦੇ। ਤੂੰ ਐਵੇਂ ਨਾ ਮਗਰ ਲੱਗਿਆ ਕਰੇ ਤੇ ਚੱਲ ਜਾ ਕੰਮ ਕਰ ਜਿਹੜਾ, ਮੈਨੂੰ ਸੌਣ ਦੇ।
ਚੱਪਾ ਜਾ ਆਰਾਮ ਨਾਲ।
ਪੂਰੇ ਸੁਣ ਲਿਆ, ਖਜ਼ਾਨਾ ਇਹਨਾਂ ਦੇ ਘਰੇ ਦੱਬਿਆ ਹੋਇਆ।
ਹੈ ਚਲੇ ਬੋਲੇ, ਕੱਢਿਆ ਕਿਉਂ ਨਹੀਂ ਹਾਲੇ ਤੱਕ?
ਓਏ ਇਹਨਾਂ ਨੂੰ ਕਿੱਥੇ ਪਤਾ ਵੀ ਸਾਡੇ ਘਰੇ ਕਰੋੜਾਂ ਦਾ ਖਜ਼ਾਨਾ ਦੱਬਿਆ ਹੋਇਆ।
ਉਹ ਚਲੋ ਜੇ ਨਹੀਂ ਪਤਾ ਮੈਂ ਦੱਸ ਆਉਣਾ ਵੀ ਭਾਈ ਤੁਹਾਡੇ
ਉਹ ਤੂੰ ਪਿੱਛੇ ਹੋ ਜਾ, ਮੇਰੇ ਤੋਂ ਥੱਪੜੇ ਨਾ ਖਾ ਲਈ।
ਕਰਾਤੀ ਸੀ ਨਾ ਸਾਰੇ ਪਲਾਨ ਦੀ ਲੱਸੀ।
ਹੈ ਲੱਛੀ, ਮੈਨੂੰ ਵੀ ਦੇ ਦੇ ਭੋਰਾ। ਕੀ ਇਹ ਪੰਜ ਗਲੇਟ ਚੜੀ ਮੇਰਾ ਕੱਦ।
ਉਹ ਲਾਲਾ, ਲੱਸੀ ਤਾਂ ਤੇਰੀ ਮੈਂ ਇਹੋ ਜੀ ਕਰੂੰਗਾ, ਤੂੰ ਹੱਥ ਲਾ ਲਾ ਵੇਖੇਂਗਾ।
ਹੱਦ ਹੋ ਗਈ। ਰਕਸ਼ਾ ਕਰੀ ਦੇਵੀ ਮਾਤਾ, ਰਕਸ਼ਾ ਕਰੀ, ਮੇਰੇ ਕਰੀ, ਇਹਨਾਂ ਦੀ ਨਾ ਕਰੀ, ਇਹ ਤਾਂ ਪਾਪੀ ਨੇ ਚਾਲੇ।
ਉਹ ਲਾਡੀ, ਇਹਨੂੰ ਲੈ ਜਾ ਮੇਰੇ ਤੋਂ ਦੂਰ, ਮੇਰੇ ਤੋਂ ਥੱਪੜੇ ਖਾ ਲੂਗਾ। ਔਏ ਜਿੱਡਾ ਕਾਹਦਾ ਗੱਲਾਂ ਵੇਖ ਮਾਰਦਾ।
ਰਾਮ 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 ਰਾਮ। ਆਈ ਤਾਂ ਤੁਹਾਡੇ ਚ ਘਾਟ ਹੈ, ਹਰ ਕਿਸੇ ਨੂੰ ਬੁਰਾ ਬੋਲਦੇ ਹੋ, ਪਾਟੇ ਘਾੜੇ ਵਰਗਾ ਮੂੰਹ ਰੱਖਦੇ ਹੋ, ਤਾਂ ਹੀ ਤਾਂ ਤੇ ਤੁਹਾਡੇ ਤੋਂ ਡਰਦੇ ਆ ਜਟੌੜੇ।
ਚਲ ਆ ਲਾਲਾ, ਤੈਨੂੰ ਲਾਲੀ ਕੋਲ ਛੱਡ ਕੇ ਆਵਾਂ।
ਰਹਿੰਦੇ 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 ਉਹਦੇ ਛੱਡਣ ਗਿਆ ਸੀ ਤੇ ਦਸ ਰੁਪਏ ਦੀ ਗੱਚਕ ਖਾ ਗਿਆ ਮੇਰੀ। ਲੈ ਦਸ ਰੁਪਏ ਕਿਤੇ ਹੋਈ ਜਾਂਦੇ ਆ।
ਵੇਖ ਲੈ ਯਾਰ, ਆਪਾਂ ਕਰੋੜਾਂ ਕਮਾਉਣ ਨੂੰ ਫਿਰਦੇ ਆਂ, ਲਾਲਾ ਸਾਲਾ ਦਸ ਰੁਪਈਆਂ ਤੇ ਫਿਰਦਾ।
ਓਏ ਲਾਡੀ, ਤੂੰ ਇਹਨੂੰ ਲੈ ਜਾ, ਨਹੀਂ ਤਾਂ ਮੇਰੇ ਤੋਂ ਕੁੱਟ ਖਾ ਲੂਗਾ। ਜਾ ਲੈ ਜਾ ਇਹਨੂੰ। ਹੁਣ ਤਾਂ ਇਹ ਸੋਚਣਾ ਪੈਣਾ ਵੀ ਖਜ਼ਾਨੇ ਨੂੰ ਕਿਵੇਂ ਹਾਸਲ ਕੀਤਾ ਜਾਵੇ। ਇਹਨਾਂ ਤੋਂ ਨਹੀਂ ਕੁਛ ਹੋਣਾ, ਮੈਨੂੰ ਲਾਉਣੀ ਪਊਗੀ ਕੋਈ ਸਕੀਮ।
ਉਹ ਉਹ ਲੈ ਆ ਬੈਠੀ ਆ ਮੇਰੇ ਸਾਲੇ ਦੀ, ਜਿਵੇਂ ਕੋਈ ਮਰ ਗਿਆ ਹੁੰਦਾ। ਉਹ ਬਟੂਆ ਦੇ ਮੈਨੂੰ ਲੱਭ ਕੇ, ਮੈਂ ਸ਼ਹਿਰ ਜਾਣਾ। ਨਾਲੇ ਐ ਕਿਵੇਂ ਬੈਠੀ, ਮੂੰਹ ਫੁਲਾਇਆ ਤੇਰਾ?
ਮੇਰੀ ਗੱਲ ਸੁਣ, ਪਹਿਲਾਂ ਮੈਨੂੰ ਖਜ਼ਾਨਾ ਲੱਭ ਕੇ ਦੇ, ਮੈਂ ਤੈਨੂੰ ਫਿਰ ਬਟੋ ਦਊਂਗੀ।
ਉਹ ਕਿਉਂ ਤੇਰੀ ਮੱਤ ਮਾਰੀ ਗਈ ਆ? ਕਿਉਂ ਮੱਤ ਮਾਰੀ ਗਈ ਆ? ਉਹ ਸੁਪਨੇ ਕਦੇ ਸੱਚ ਨਹੀਂ ਹੁੰਦੇ, ਸੁਪਨੇ 'ਚ ਦਿਸੀ ਚੀਜ਼ ਕੋਈ ਹਕੀਕਤ ਨਹੀਂ ਹੁੰਦੀ।
ਮੈਂ ਮੇਰੀ ਗੱਲ ਸੁਣ ਲੈ, ਮੈਂ ਬੁਲਾਉ ਮੇਰੇ ਪੇਕਿਆਂ ਤੋਂ ਮੇਰੇ ਭਾਈਆਂ ਨੂੰ, ਖਜ਼ਾਨਾ ਤਾਂ ਲੱਭ ਕੇ ਛੱਡੂਗੀ।
ਕਿਵੇਂ ਸਮਝਾਵਾਂ ਤੈਨੂੰ? ਮੈਨੂੰ ਲੱਗਦਾ ਤੈਨੂੰ ਉਂਝ ਪਾਗਲਖਾਨੇ ਛੱਡ ਕੇ ਆਉਣਾ ਪੈਣਾ, ਜਿਹੋ ਜਿਹੇ ਤੇਰੇ ਲੱਛਣ। ਦੱਸ ਕਿਹੜਾ ਸੀ ਬਾਬਾ ਉਹ? ਦੱਸ ਮੈਨੂੰ ਪਹਿਲਾਂ, ਉਹਨੂੰ ਹੀ ਮਿਲਾ ਜਾ ਕੇ।
ਕੋਈ ਹਕੀਕਤ ਨਹੀਂ, ਉਹ ਤਾਂ ਸੁਪਨੇ ਜਾ ਰਹੇ ਬਾਬਾ ਪਿੱਪਲ, ਪਿੱਪਲ ਵਾਲਾ।
ਓਏ ਉਹੀ ਆਹੀ ਆਹੀ ਕੰਜਰ ਦੇ, ਆਹੀ ਤੈਨੂੰ ਸਮਝਾਉਣਾ ਚਾਹਣਾ। ਓਏ ਸੁਪਨੇ ਹਕੀਕਤ ਨਹੀਂ ਹੁੰਦੇ, ਕਿਉਂ ਨਹੀਂ ਤੇਰੇ ਪੱਲੇ ਪੈਂਦੀ?
ਮੇਰੀ ਗੱਲ ਸੁਣ, ਦੇਖ ਲੋਕ ਸੁਪਨੇ ਦੇਖਦੇ ਅਮੀਰ ਹੋਣ ਦੇ, ਕੋਠੀਆਂ ਪਾਉਣ ਦੇ, ਗੱਡੀਆਂ ਲੈਣ ਦੇ, ਕੀ ਉਹ ਫਿਰ ਸੁਪਨੇ ਨਕਲੀ ਹੁੰਦੇ ਨੇ ਫਿਰ?
ਓਏ ਆਹੀ ਆਹੀ ਮੇਰੇ ਸ਼ੱਕਰ ਬਾਰੇ, ਮੇਰੇ ਟੇਊ ਦੇ ਚਾਰ। ਇਹੀ ਮੈਂ ਕਹਿੰਦਾ, ਸੁਪਨੇ ਆਉਣੇ ਹੋਰ ਗੱਲ ਹੁੰਦੀ ਆ, ਸੁਪਨੇ ਦੇਖਣੇ ਹੋਰ ਗੱਲ ਹੁੰਦੀ ਆ। ਚੱਲ ਛੱਡ, ਤੈਨੂੰ ਫਿਰ ਸਮਝਾਉਂਗਾ ਗੱਲਾਂ। ਓਏ ਆ ਮੈਨੂੰ ਪਰਸ ਦੇ, ਮੈਂ ਲੇਟ ਹੋਈ ਜਾਣਾ।
ਤੂੰ ਤੂੰ ਕੰਮ ਕਰ ਰਿਹਾ, ਆ ਜਾ, ਆ ਜਾ ਅੰਦਰ ਆ ਜਾ।
ਆ ਜਾ, ਚੱਲ ਲੈ ਫੜਾ ਪਰਸ ਮੈਨੂੰ।
ਚੌਰਾ ਇਹ ਆ ਪਿਆ, ਲੈ ਫੜ।
ਮੇਰੇ ਸਾਲੇ, ਆ ਜਾ ਆ ਜਾ। ਕਿੱਥੇ ਲਕੋ ਕੇ ਰੱਖਿਆ ਹੋਇਆ? ਗੱਲ ਸੁਣ ਮੇਰੀ, ਜਿੰਦਾ ਜੁੰਦਾ ਲਾ ਕੇ ਰੱਖੀ, ਚੋਰ ਲੁਟੇਰੇ ਬਹੁਤ ਫਿਰਦੇ ਆ, ਠੀਕ ਆ?
ਹਾਂ
ਮੈਂ ਟਾਈਮ ਨਹੀਂ ਆ ਜਾਣਾ। ਓਏ ਹੁਣ ਮੂੰਹ ਜਾਣਾ ਫਲਾਈ ਰੱਖ।
ਭੱਗ ਜਾ ਪਰੇ, ਇਹਨਾਂ ਥੋੜਾ ਪਵਾ ਨਹੀਂ ਮੇਰੇ ਤੋਂ।
ਸਤਿਗੁਰ ਤੁਮਰੇ ਕਾਜ ਸਵਾਰੇ, ਸਤਿਗੁਰ।
ਹਾਂ ਜੀਵਨ ਪੁੱਤ, ਅੱਛਾ ਉੱਥੋਂ ਬੋਲਦੇ ਮਲੇਸ਼ੀਆ ਚੋਂ। ਓ ਵੈਰੀ ਗੁੱਡ ਪੁੱਤ ਮੇਰਾ, ਜਿਉਂਦੀ ਵਸਦੀ ਰਹਿ। ਠੀਕ ਹੈ ਪੁੱਤ, ਮੈਂ ਲੈ ਜਿੱਥੇ ਤੂੰ ਛੱਡ ਗਈ ਤੇ ਉੱਥੇ ਬੈਠੀ ਆ ਮੈਂ ਤਾਂ।
ਆ ਲੈ ਬੈਠੀ ਉੱਥੇ। ਨੀ ਬੀਬੋ,
ਹਾਂ,
ਨੀ ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ ਜੀ।
ਕੀ ਹੋ ਗਿਆ, ਕਿਵੇਂ ਕਿਹਦੇ ਨਾਲ ਲੱਗੀ ਹੋਈਆਂ ਫੋਨ ਤੇ?
ਉਹ ਤਾਂ ਫੋਨ ਆਇਆ ਸੀ ਬਾਹਰੇ ਦੱਸੋ ਮਲੇਸ਼ੀਆ ਤੋਂ। ਆ ਜਾ,
ਵਧਾਈਆਂ ਹੁਣ ਭੈਣੇ।
ਬਹਿ ਜਾ, ਬਹਿ ਜਾ, ਉਰੇ ਉਰੇ ਬਹਿ, ਖੜ ਜਾਓ, ਮੈਂ ਤੁਹਾਡੇ ਵਾਸਤੇ ਝਾੜੂ ਲਾਉਣੀ ਆ। ਇਹ ਇੱਥੇ ਬਹਿ ਜਾਓ। ਹਾਂ
ਨੀ ਭੈਣ, ਮੈਂ ਸੁਣਿਆ ਤੁਹਾਡੇ ਘਰੇ ਖਜ਼ਾਨਾ ਨਿਕਲਿਆ ਵਾ।
ਕਾਨੂੰ ਉਹ ਨੀ ਪਿੱਪਲ ਵਾਲਾ ਬਾਬਾ।
ਅੱਛਾ, ਹਾਂ ਹਾਂ।
ਆਹੋ, ਉਹਨੇ ਉਹੀ ਭਕਾਈ ਮਾਰਤੀ।
ਲੈ ਆਏ ਨੀ ਭਕਾਈ ਵੱਜਦੀ ਹੁੰਦੀ, ਜੇ ਘਰੇ ਨਿਕਲਿਆ ਹੁੰਦਾ ਤਾਂ ਹੀ ਗੱਲਾਂ ਉੱਡਦੀਆਂ।
ਇਹ ਤਾਂ ਲੋਕਾਂ ਨੇ ਉਹੀ ਗੱਲ ਉਡਾਤੀ ਭੈਣ ਦੇ ਖਸਮਾਂ ਨੇ, ਮੇਰੀ ਸਾਰੇ ਪਿੰਡ 'ਚ ਬੇਇੱਜ਼ਤੀ ਹੋ ਗਈ।
ਮੰਮੀ, ਜੇ ਨਿਕਲਿਆ ਵੀ ਹੋਊਗਾ, ਭੂਆ ਨੇ ਕਿਹੜਾ ਦੱਸਣਾ ਆਪਾਂ ਨੂੰ।
ਆਹੋ, ਉਹੀ ਗੱਲਾਂ ਤੇ ਪਰਦੇ ਪਾਉਂਦੀ ਰਹਿੰਦੀ ਆ ਗੱਲ ਗੱਲ ਤੇ।
ਨੀ ਕੁੜੇ, ਨੀ ਉਹ ਤਾਂ ਉਹੀ ਗੱਲ ਉੱਡ ਗਈ।
ਭੂਆ, ਫੁੱਫੜ ਨਹੀਂ ਦੀਂਦਾ ਕਿਤੇ।
ਨੀ ਕੁੜੇ, ਉਹਨੂੰ ਸ਼ਹਿਰ ਭੇਜਿਆ ਲੜ ਲੁੜ ਕੇ, ਉਹ ਤਾਂ ਜਾਂਦਾ ਨਹੀਂ ਸੀਗਾ।
ਚੱਲ ਚੰਗਾ ਨੀ ਬੀਬੋ, ਜਾਨੀ ਆ ਮੈਂ ਤਾਂ ਆਂਦੀ ਜਾਂਦੀ, ਮੈਂ ਕਿਹਾ ਚੱਲ ਪਤਾ ਲੈ ਜਾ। ਚੰਗਾ।
ਦੇ ਹਰਾਮਣਾ ਕਿਸੇ ਥਾਂ ਦੀਆਂ, ਪਤਾ ਕਾਹਨੂੰ ਲੈਣ ਆਈਆਂ ਤੀ ਇਹ ਲੰਡਰਾਂ। ਇਹ ਤਾਂ ਸਵਾਦ ਲਾਈਆਂ, ਸਵਾਦ ਮੇਰਾ ਤੁਹਾਡਾ ਵਜ੍ਹਾ ਤੁਹਾਡਾ ਬੇੜਾ।
ਦੇਖ ਭਈ ਲਾਡੀ, ਸਭ ਤੋਂ ਪਹਿਲਾਂ ਹਿੱਸਾ ਮੈਨੂੰ ਮਿਲਣਾ ਚਾਹੀਦਾ, ਨਹੀਂ ਮੈਂ ਤਾਂ ਪਿੰਡ 'ਚ ਰੌਲਾ ਪਾ ਦੂੰ। ਤੈਨੂੰ ਪਤਾ ਤੇ ਹੈ ਮੇਰੇ ਤੇ ਢਿੱਡ 'ਚ ਗੋਲਾ ਬਣ ਜਾਂਦਾ, ਮੈਥੋਂ ਰਿਹਾ ਨਹੀਂ ਜਾਣਾ।
ਚੁੱਪ ਕਰ ਜਾ ਲਾਲਾ, ਤੈਨੂੰ ਤੇਰਾ ਹਿੱਸਾ ਮਿਲ ਜੂਗਾ।
ਮੇਰੀ ਦੁਕਾਨ ਬਹੁਤ ਛੋਟੀ ਹੈ, ਮੈਨੂੰ ਸਭ ਤੋਂ ਪਹਿਲਾਂ ਹਿੱਸਾ ਮਿਲਣਾ ਚਾਹੀਦਾ, ਮੈਂ ਤਾਂ ਦੁਕਾਨ ਪਾਉਣੀ ਹੈ।
ਚੁੱਪ ਕਰ ਜਾ, ਮੈਥੋਂ ਲੱਪੜ ਨਾ ਖਾ ਲਈ।
ਲੈ ਮੇਰੇ ਕੀ ਚੂੜੀਆਂ ਪਾਈਆਂ, ਦਿਖਾ ਮੇਰੇ ਮਾਰ ਕੇ।
ਉਹ ਆ ਪਊਏ ਜਿੱਡਾ ਬੰਦਾ ਕਿਵੇਂ ਪਿਆ, ਇਹਨੂੰ ਕੀ ਹੋ ਗਿਆ?
ਪੂਰੇ ਬਈ ਯਾਰ, ਇਹਦੇ ਮੈਂ ਥੱਪੜ ਮਾਰਿਆ ਸੀ, ਮਾਰਿਆ ਤਾਂ ਹੌਲੀ ਸੀ, ਲੱਗਦਾ ਜ਼ਿਆਦੇ ਵੱਜ ਗਿਆ।
ਉਹ ਤੂੰ ਕਿਤੇ ਇਹਨੂੰ ਗੱਡੀ ਤਾਂ ਨਹੀਂ ਚਾੜ ਦਿੱਤਾ? ਕਿਤੇ ਕੱਖਾਂ ਦਾ ਬੰਦਾ ਲੱਖਾਂ ਦਾ ਬਣ ਜੇ।
ਉਹ ਐ ਕਿਤੇ ਨਹੀਂ ਮਰਦਾ ਇਹ, ਬੜੀ ਪੱਕੀ ਹੱਡੀ ਐ ਇਹਦੀ।
ਤੁਸੀਂ ਛੱਡੋ, ਮੇਰੀ ਗੱਲ ਧਿਆਨ ਨਾਲ ਸੁਣੋ। ਅੱਜ ਕਟਾਪੇ ਦੀ ਘਰ ਵਾਲੀ ਬੀਬੋ ਕੱਲੀ ਆ ਘਰ, ਅੱਜ ਆਪਾਂ ਨੂੰ ਖਜ਼ਾਨਾ ਮਿਲ ਸਕਦਾ।
ਕਿੱਥੇ ਕਿ- ਕਿ- ਕਿੱਥੇ ਖਜ਼ਾਨਾ ਹੈ? ਲਿਆਓ ਮੇਰਾ ਵੀ ਹਿੱਸਾ ਲਿਆਓ ਫਿਰ, ਮੈਂ ਵੀ ਜਾਵਾਂ ਘਰੇ, ਮੈਂ ਵੀ ਜਾਣਾ, ਲਾਲ ਡੀਕਦੀ ਹੋਊਗੀ। ਦਿਓ ਫਿਰ।
ਲੈ ਇਹਨੂੰ ਕੱਟ ਦੋ ਸਾਲੇ ਨੂੰ ਚੈੱਕ।
ਹੁਣ ਤੁਸੀਂ ਆਪਸ ਵਿੱਚ ਨਾ ਲੜੀ ਜਾਓ। ਹੁਣ ਆਪਾਂ ਇਹ ਸੋਚਣਾ ਵੀ ਖਜ਼ਾਨਾ ਕਿਵੇਂ ਲੁੱਟਿਆ ਜਾਵੇ, ਕਿਤੇ ਆਪਣੇ ਤੋਂ ਪਹਿਲਾਂ ਖਜ਼ਾਨਾ ਕੋਈ ਹੋਰ ਹੀ ਲੈ ਜੇ। ਚਲਿਏ ਫਿਰ?
ਹੈ।
ਚਲੋ ਆਜੋ ਫਿਰ।
ਚਲ ਚਲ ਚਲ।
ਕਿ ਥੱਪੜ ਨਾ ਲੀਟਰ ਲਾ ਦੂੰ ਥੱਲੇ, ਗੱਲਾਂ ਮਾਰਦਾ। ਪਹਿਲਾਂ ਕਿੰਨੇ ਵਾਰ ਮਰਨੋਂ ਬਚਿਆ ਤੂੰ? ਮਨਜ਼ੂਰ ਆ ਨਾ ਸੁਣ ਸਾਰਿਆਂ ਨੂੰ?
ਮਨਜ਼ੂਰ ਆ, ਮਨਜ਼ੂਰ ਆ,
ਬਾਈ ਤੈਨੂੰ ਤੈਨੂੰ
ਹਾਂ ਹਾਂ ਬਈ ਮਨਜੂਰ।
ਮਨਜ਼ੂਰ ਆ,
ਸਹੀ ਹੈ ਨਾ?
ਹਾਂ ਬਈ ਜਮਾ।
ਸਹੀ ਹੈ, ਮਨਜ਼ੂਰ।
ਚੱਲ ਠੀਕ ਆ, ਆ ਜਾਓ ਫਿਰ।
ਬਸ ਠੀਕ ਹੈ ਪੂਰੇ, ਬਸ ਮੁੱਕਣਾ ਜੀ।
ਆਹਾ
ਕਿਉਂ ਖੁੱਲ ਗਿਆ ਦਿਮਾਗ, ਆ ਗਿਆ ਨਜ਼ਾਰਾ?
ਪੂਰਾ ਨਜ਼ਾਰਾ ਬੀਬੋ, ਜਮਾ ਦਿਮਾਗ ਖੁੱਲ ਗਿਆ।
ਅੱਛਾ ਫਿਰ ਐਂ ਮੇਰਾ ਤੂੰ ਖਜ਼ਾਨਾ ਖੋਲ ਦੇ,
ਮਾਰੂ ਲੱਥੇ ਮੇਰੇ ਸਾਲੀ ਦੇ ਦੇ।
ਖੜ ਜਾ।
ਓਹੋ
ਇਹ ਤਾਂ ਜੂਨ ਤੀ ਜੂਨ।
ਚੱਲ ਆਹ ਤੇਲ ਲਾ ਤੇਲ ਆਹ।
ਆਹਾ ਹਾ, ਦੇਖਾ ਦੇਖਾ, ਇੱਕ ਮਿੰਟ ਖੜ ਜੋ ਜੀ, ਖੜ ਜੋ ਜੀ।
ਭੂਆ, ਉਹ ਭੂਰੇ ਹੁਣੀ ਤੁਹਾਡੇ ਘਰੇ ਲੁੱਟ ਖੋਹ ਕਰਨ ਦੀ ਸਕੀਮਾਂ ਬਣਾਈ ਜਾਂਦੇ ਆ, ਮੈਂ ਹੁਣੇ ਸੁਣ ਕੇ ਆਈ ਆ।
ਅੱਛਾ, ਮੈਂ ਵੀ ਕਹਾਂ ਮੇਰੇ ਸਾਲੇ ਕੱਲ ਪਰਸੋਂ ਦੀਆਂ ਬਿੜਕਾਂ ਜੀਆਂ ਕਾਹਦੀਆਂ ਲਈ ਜਾਂਦੇ। ਕੋਈ ਨਹੀਂ, ਆ ਲੈਣ ਦੇ। ਖਜ਼ਾਨਾ ਤਾਂ ਉਹਨਾਂ ਨੂੰ ਮਿਲੂ ਜਾਂ ਨਾ ਮਿਲੂ ਇਹ ਤਾਂ ਪਤਾ ਨਹੀਂ, ਪਰ ਜੁੱਤੀਆਂ ਬਹੁਤ ਮਿਲਣਗੀਆਂ।
ਫੁੱਫੜਾ, ਉਹ ਤਾਂ ਪੱਕਾ ਮਨ ਬਣਾਏ ਬੈਠਿਆ, ਅੱਜ ਰਾਤ ਨੂੰ ਆਉਣਗੇ ਚੋਰੀ ਕਰਨ।
ਅੱਛਾ,
ਆ ਲੈਣ ਦੇ, ਸੁੱਕੇ ਨਹੀਂ ਜਾਂਦੇ ਫਿਰ।
ਆਦੀ ਬੇਬੇ ਨੂੰ ਕਹਦੀ ਮੇਰੇ ਘਰੇ ਗੇੜਾ ਮਾਰ ਜਾਵੇ।
ਚੰਗਾ ਕਹਿ ਦੂੰਗੀ ਭੂਆ, ਜਾਨੀ ਆ, ਖਿਆਲ ਰੱਖਿਓ ਆਪਣਾ।
ਖਿਆਲ ਤਾਂ ਹੁਣ ਉਹ ਰੱਖਣਗੇ ਆਪਦਾ ਜਿਨ੍ਹਾਂ ਦੇ ਛਿੱਤਰ ਪੈਣੇ। ਓਏ ਚੀਰ ਕੇ ਵਿਚਾਲਿਓ ਦੋ ਨਾ ਕਰਤੇ, ਮੈਨੂੰ ਵੀ ਇੱਕ ਟੱਪਾ ਕਿੰਨੇ ਕਹਿਣਾ। ਉਦੋਂ ਤੇਲ ਲਾ।
ਜੈ ਹੋ ਸੰਤਾਂ ਦੀ।
ਕੌਣ ਆ ਭਾਈ?
ਬੀਬਾ, ਅਸੀਂ ਪਿੱਪਲ ਵਾਲੇ ਸਾਧ ਦੇ ਚੇਲੇ ਆ, ਖੈਰ ਪਾ ਦੋ ਸਾਨੂੰ।
ਆਜੋ ਬਾਬਾ ਜੀ, ਆਜੋ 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 ਬਾਬਾ ਜੀ, ਪੈਰੀ ਪੈਣੀ ਆ।
ਜਿਉਂਦੀ ਰਹਿ ਬੀਬਾ, ਪਿੱਪਲ ਵਾਲਾ ਸਾਧ ਤੇਰੀ ਹਰ ਮਨੋਕਾਮਨਾ ਪੂਰੀ ਕਰੇ।
ਅੱਛਾ ਤੁਸੀਂ ਉਹ ਪਿੱਪਲ ਵਾਲੇ ਬਾਬਾ ਜੀ ਜਿਹੜੇ ਰਾ ਜਿਹੜੇ ਰਾਤ ਮੇਰੇ ਸੁਪਨੇ ਚ ਆਏ ਸੀਗੇ।
ਹਾਂ ਬੀਬਾ। ਹਾਂਜੀ ਹਾਂਜੀ।
ਆਜੋ ਬਾਬਾ ਜੀ, ਅੰਦਰ ਆਜੋ, ਆਜੋ ਆਜੋ।
ਹੋਰ ਬੀਬਾ ਠੀਕ ਰਹਿੰਦੇ ਹੋ?
ਚੜ੍ਹਦੀ ਕਲਾ ਮਖਾ। ਬਾਬਾ ਜੀ ਆਜੋ ਆਜੋ ਬਾਬਾ ਜੀ, ਆਜੋ ਬਾਬਾ ਜੀ, ਇੱਥੇ ਬੈਠੋ। ਇਹ ਇੱਥੇ ਬਹਿ ਜਾਓ ਬਾਬਾ ਜੀ। ਬਾਬਾ ਜੀ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਉਣੀ ਆ ਲੌਂਗ ਲੈਚੀਆਂ ਪਾ ਕੇ।
ਬੀਬਾ ਤੂੰ ਕਿੰਨੀ ਚੰਗੀ ਆ, ਨਾਲੇ ਬਾਬਿਆਂ ਨੂੰ ਬੜੀ ਭੁੱਖ ਲੱਗੀ ਆ, ਕੋਈ ਮਠਿਆਈ ਮੁਠਿਆਈ ਪਈ ਆ ਤਾਂ ਉਹ ਵੀ ਲੈ ਕੇ ਆ।
ਹੈਂ, ਠੀਕ ਹੈ।
ਤੇ ਨਾਲੇ ਗੱਲ ਸੁਣ, ਪਿੱਪਲ ਵਾਲੇ ਬਾਬੇ ਦਾ ਤੇਰੇ ਤੇ ਬਹੁਤ ਵੱਡਾ ਆਸ਼ੀਰਵਾਦ ਆ, ਤੈਨੂੰ ਇੱਕ ਦਿਨ ਬਹੁਤ ਵੱਡਾ ਖਜ਼ਾਨਾ ਮਿਲਣ ਵਾਲਾ ਖਜ਼ਾਨਾ।
ਹੈਂ, ਬਾਬਾ ਜੀ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ ਪੂਰੀ ਘੈਂਟ ਜੀ।
ਚੰਗਾ ਬੀਬਾ, ਛੇਤੀ ਆਈ। ਲੈ ਬਈ, ਬੀਬੋ ਗਈ ਆ ਚਾਹ ਬਣਾਉਣ ਤੇ ਕਟਾਪਾ ਫੁੱਫੜ ਵੀ ਘਰ ਹੈ ਨਹੀਂ। ਮੈਂ ਕਿੱਥੇ ਐਵੇਂ ਸਾਰਾ ਘਰ ਪੜਦਾ ਫਿਰੂੰਗਾ ਖਜ਼ਾਨੇ ਪਿੱਛੇ। ਐਂ ਕਰਦੇ ਆ, ਕੋਈ ਹੋਰ ਨਵੀਂ ਜੀ ਮਾਰ ਮਾਰਦੇ ਆ, ਬੜਾ ਵੱਡਾ ਘਰ ਆ ਇਹਨਾਂ ਦਾ, ਚੱਲ ਦੇਖਦੇ ਆ। ਲੈ ਬਈ, ਬੀਬੋ ਤਾਂ ਨਹੀਂ, ਪਰ ਆਪਾਂ ਤਾਂ ਮਾਲੋ ਮਾਲ ਹੋ ਗਏ। ਸਾਲੇ ਮੇਸ਼ੀ ਹੋਰਾਂ ਨੂੰ ਵੀ ਕੀ ਪਤਾ ਲੱਗੂਗਾ, ਪਰ ਉਹਨਾਂ ਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਣਾ ਚਾਹੀਦਾ। ਆਪਾਂ ਤਾਂ ਚੱਲਦੇ ਆਂ।
ਉਹ ਤੂੰ ਕੌਣ ਹੈ?
ਮੈਂ ਤਾਂ ਜੀ ਮੈਂ ਤਾਂ ਜੀ ਸਾਧ ਆ, ਖੈਰ ਮੰਗਣ ਆਇਆ ਸੀ।
ਸਾਈਕਲ ਕਿੱਥੇ ਲੈ ਕੇ ਚੱਲੇ ਨਾਲੇ? ਹੂੰ,
ਮੈਨੂੰ ਭੂਆ ਕਹਿੰਦੀ ਵੀ ਪੈਂਚਰ ਲਵਾ ਕੇ ਲਿਆ ਦੇ, ਤੇਰਾ ਫੁੱਫੜ ਜੰਗਲ ਪਾਣੀ ਜਾਣ ਤੋਂ ਔਖਾ ਹੁੰਦਾ।
ਅੱਛਾ ਅੱਛਾ, ਚੱਲ ਜਾ। ਉਹ ਗੱਲ ਸੁਣ, ਗੱਲ ਸੁਣ, ਗੱਲ ਸੁਣ। ਉਹ ਤੂੰ ਸਾਧ, ਮੈਂ ਤੇਰਾ ਫੁੱਫੜ ਕਿਵੇਂ ਲੱਗਾ?
ਉਹ ਫੁੱਫੜਾ, ਤੂੰ ਨਹੀਂ ਮੈਨੂੰ ਪਛਾਣਿਆ? ਮੈਂ ਜੀਤੇ ਦਾ ਛੋਟਾ ਭਰਾ ਭੂਰਾ ਹਾਂ।
ਅੱਛਾ ਅੱਛਾ, ਦਲਵੀਰੇ ਦਾ ਮੁੰਡਾ।
ਹਾਂ।
ਠੀਕ ਆ ਠੀਕ ਆ ਠੀਕ ਆ, ਆ ਜਾ ਫਿਰ, ਤੈਨੂੰ ਚਾਹ ਪਾਣੀ ਛਕਾ ਕੇ ਭੇਜਦੇ ਆ।
ਉਹ ਨਹੀਂ ਨਹੀਂ ਫੁੱਫੜਾ, ਮੈਨੂੰ ਡਿੱਕੀ ਜਾਂਦਾ ਕੋਈ, ਮੈਂ ਕੰਮ ਜਾ ਕੇ ਆਉਣਾ।
ਮੈਂ ਕਿਹਾ ਓਏ ਤੈਨੂੰ ਮੈਂ ਚਾਟਾ ਛਕਾਉਣਾ ਹਜੇ, ਆ ਜਾ ਆ ਜਾ ਆ ਜਾ ਆ ਜਾ, ਤੇਰੀ ਸੇਵਾ ਪਾਣੀ ਕਰਦਾ ਮੈਂ।
ਉਹ
ਇੱਥੇ ਲਾ ਜਾ। ਚੱਲ।
ਅਲੇ ਫੁੱਫੜਾ, ਚੰਗਾ ਫੁੱਫੜਾ, ਮੈਂ ਚੱਲਦਾ। ਓਏ ਆ ਤਾਂ ਸਹੀ। ਹਾਏ ਬਾਬਾ, ਹਾਏ ਬਾਬਾ, ਨਾ ਮਾਰ ਫੁੱਫੜਾ, ਨਾ ਨਾ ਕਿਆ ਨਾ ਮਾਰ ਫੁੱਫੜਾ, ਨਹੀਂ ਮਾਰਦਾ, ਅੱਜ ਤੋਂ ਬਾਅਦ ਨਹੀਂ ਕਰਦਾ ਚੋਰੀ।
ਉਹ ਹੁਣ ਕੀ ਸੋਚਿਆ?
ਮੈਂ ਸੋਚਦੀ ਆਂ ਵੀ ਆਪਾਂ ਅਮੀਰ ਕਿਵੇਂ ਬਣਾਂਗੇ।
ਓਏ ਅਮੀਰ ਬਣਾਂਗੇ ਮਿਹਨਤ ਨਾਲ, ਲਗਨ ਨਾਲ, ਆ ਸੁਪਨੇ ਦੇਖਣ ਨਾਲ ਨਹੀਂ। ਸੁਪਨੇ ਦੇਖਣ ਦੀ ਬਜਾਏ ਸੁਪਨੇ ਪੂਰੇ ਕਰਨ ਬਾਰੇ ਸੋਚਣਾ ਚਾਹੀਦਾ ਬੰਦੇ ਨੂੰ।
ਮੈਂ ਤੈਨੂੰ ਐਂ ਕਹਿੰਦੀ ਆਂਗੀ ਵੀ ਮੇਰੇ ਥੱਲੇ ਗੱਡੀਆਂ ਹੋਣ, ਕੋਠੀਆਂ ਹੋਣ, ਠੀਕ ਹੈ?
ਹੂੰ।
ਹਾਂ, ਮੈਂ ਅਮੀਰ ਹੋਵਾਂ ਨਾ, ਮੇਰੇ ਕੋਲੇ ਨੌਕਰ ਚਾਕਰ ਹੋਣ।
ਪਰ ਇੱਛਾ ਇੱਛਾ ਫੇਰ ਵੀ ਨਹੀਂ ਪੂਰੀ ਹੋਣੀ ਤੇਰੀ।
ਹੈਂ।
ਇੱਥੇ ਸਾਈਕਲ ਵਾਲੇ ਦੀ ਇੱਛਾ ਹੁੰਦੀ ਆ ਕਿ ਉਹਦੇ ਕੋਲੇ ਮੋਟਰਸਾਈਕਲ ਹੋਵੇ, ਮੋਟਰਸਾਈਕਲ ਵਾਲੇ ਦੀ ਇੱਛਾ ਹੁੰਦੀ ਆ ਉਹਦੇ ਕੋਲੇ ਕਾਰ ਹੋਵੇ, ਤੇ ਕਾਰ ਵਾਲੇ ਦੀ ਇੱਛਾ ਹੁੰਦੀ ਉਹਦੇ ਕੋਲੇ ਜਹਾਜ਼ ਹੋਵੇ। ਇਸੇ ਲਈ ਲੋਕ ਇੰਨੇ ਦੁਖੀ ਆ ਇੱਥੇ।
ਤੇ ਨਾਲੇ ਭੂਆ, ਬੰਦੇ ਨੂੰ ਆਪਣੇ ਹੱਕ ਹਲਾਲ ਦੀ ਰੋਟੀ ਖਾਣੀ ਚਾਹੀਦੀ ਆ, ਇਹਨਾਂ ਵਾਂਗੂ ਚੋਰੀਆਂ ਕਰਕੇ ਨਹੀਂ।
ਹੁਣ ਸਮਝ ਆ ਗਈ ਮੈਨੂੰ।
ਸ਼ੁਕਰ ਆ ਆ ਤਾਂ ਗਈ ਨਾ।
ਹਾਂ ਹਾਂ।
ਹਾਂ, ਇਸੇ ਲਈ ਇਸੇ ਲਈ ਮੈਂ ਕਹਿੰਦਾ ਕਿ ਇਹਨਾਂ ਢੌਂਗੀ ਤੇ ਫਰੇਬੀ ਬਾਬਿਆਂ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਤੂੰ ਜਰਾ ਸੋਚ, ਜੇ ਇਹਨਾਂ ਨੂੰ ਪਤਾ ਹੋਵੇ ਵੀ ਫਲਾਨੀ ਥਾਂ ਤੇ ਖਜ਼ਾਨਾ ਗੱਡਿਆ, ਉਹ ਆਪ ਹੀ ਨਾ ਕੱਢ ਲੈਣ। ਫਿਰ ਅੱਜ ਤੋਂ ਬਾਅਦ ਸਿਰਫ ਮਿਹਨਤ ਤੇ ਵਿਸ਼ਵਾਸ ਕਰਨਾ, ਇਹਨਾਂ ਢੌਂਗੀ ਜਾਂ ਫਰੇਬੀ ਬਾਬਿਆਂ ਤੇ ਨਹੀਂ।